ਸੋ ਪੱਲੋ ਜਿਹੜੀ ਯੋਧ ਨਸ਼ਿਆ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਮੁਕਦਮੇ ਦਰਜ ਹੋਏ 668 ਤੇ 1299 ਤਕਰੀਬਨ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹਿਰੋਇਨ ਔਰ 370000 ਜਿਹੜੀਆਂ ਫਾਰਮਾਓਪੀਆਇਡਸ ਜਿਨ੍ਹਾਂ ਉਪਰ ਟੈਬਲੇਟਸ ਜਾਂ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਇਹ ਕਰੀਬ ਉਤੋਂ ਵੀ ਵੱਧ ਜਿਹੜੀ ਹੈ ਡਰੱਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰੱਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ ਅਮਦਦ ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਪੀਓ ਕੋਟ ਖਾਲਸਾ ਦੇ ਵਿੱਚ ਇਹ ਸਰਵਰ ਪ੍ਰਤਾਪ ਬੜਾ ਨਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਧੇਰ ਤੋਂ ਟਰੱਕ ਦਾ ਕੰਮ ਕਰ ਰਹੇ ਹੈ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮੰਨੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਮਰਜ਼ਰ ਵੱਲੋਂ ਸਾਡੇ ਤੋਂ ਪੁਲਿਸ امدਾਤ ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਓ ਦਾ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਗਲਤ ਧਨ ਨਾਲ ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਕਿ ਸਾਡੇ ਏਰੀਆ ਨੂੰ ਸਭ ਨੂੰ ਇਹ ਪਤਾ ਸੀ ਕਿ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ ਸਰ ਇਸ ਤੋਂ ਬੇਟੀ ਵੀ ਤੇ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਕੇਸ 'ਚ ਦਿੱਤੇ ਆ ਪ੍ਰਤਾਪ ਤੇ ਮਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਨਾ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਇਹ ਵੀ ਇਹਦੀ ਡਰਾਈਵ ਅਗੇਂਸਟ ਜੁੱਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇਦਾਂ ਚੱਲ ਰਹੀ ਰੱਖਿਆ ਜਾਏ ਸਰ ਇਹ پورے ਪਰਿਵਾਰ ਦੇ ਉੱਤੇ 25 ਮੁਕਦਮੇ ਦਰਜ ਨੇ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਬਖਰੇ ਮੈਂ ਇਹਦੇ ਚ ਦੇਖ ਰਿਹਾ ਸੀ ਜਿਹੜੇ 25 ਮੁਕਦਮੇ ਹੈ ਨਾ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ ਚ ਐਂਟਰ ਹੋਇਆ ਹੋਇਆ ਜਿਹੜਾ ਇਹ सनी ਹੈ ਜੀ ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾ ਜੇਲ੍ਹ ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ ਆਪਣੇ ਇਸ ਤੋਂ ਇਲਾਵਾ ਨਾਬਾ ਜੇਲ੍ਹ ਚ ਵੀ ਇਹਦੇ ਤੇ ਪਰਚਾ ਦਰਜ ਹੈ ਹੁਸ਼ਿਆਰਪੁਰ ਡਿਸਟ੍ਰਿਕਟ ਵੀ ਬੱਤੇ ਦਰਜ ਹੈ ਬਠਿੰਡੇ ਵੀ NDPS ਦਾ ਥਰਮਲ थाने ਜਗਾ 436 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਹਦੇ ਚ ਜਿਹੜੇ ਵਕ ਵਕ ਮੁਕਦਮੇ ਜਿਹੜੇ ਹੀਰਿਸ ਕ੍ਰਾਈਮ ਦੇ ਵੀ ਹੈ ਜਿੱਥੇ ਠਕਾਤੀ ਦੀ ਤਿਆਰੀ ਪੁਰਾਣੀ IPC ਦੇ ਵਿੱਚ ਔਰ NDPS ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰਾਸ ਸਟੇਟ ਹੈਗੇ ਬਹੁਤ ਮਟੋਰਿਸ ਤੇ ਕਿਸ ਤਰ੍ਹਾਂ ਕਰੀਗੇ ਇੱਕ ਫੋਕਸ ਦੇ ਰਹਿ ਕੇ ਕਰਵਾਇਆ ਜਿਹੜੀ ਨਾਲ ਘਰ ਵਾਲੇ ਪਰਦੇ ਵੀ ਹੋਰ ਵੀ ਐਕਟਿਵ ਹੈ ਜੀ ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਇਹਦੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ 6 ਕਿਲੋ ਹਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਜਿੰਨਾ ਤੋਂ ਔਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕਵਾਂਟੀਟੀ ਵਧਾਉਣ ਵਾਲਾ ਜਿਹੜਾ ਹੁੰਦਾ ਹੈ ਹੀਰੋਇਨ ਦੀ ਸੋ ਥੈਟ ਜੇ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਰਹੇ ਦੇਖੋ ਇਹ ਚੱਲ ਬਸ ਚੱਲ ਬਸ ਚੱਲ ਦੇ ਦੱਸੋ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੈਨੂੰ ਸਾਨੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਓਦੋਂ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ ਉਦੇ ਚ ਸਾਰਾ ਪਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ ਦੂਜੀ ਗੱਲ ਉਹ ਇਹ ਕਹਿ ਰਹੇ ਸੀ ਕਿ ਵੇ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿਉਂਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਟਰੱਕ ਮਨੀ ਨਾਲੇ ਕੰਮ ਕੀਤਾ ਹੋਵੇ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਰ ਜਨਰੇਸ਼ਨ ਸਰ ਇਹਨਾਂ ਦੇ